ਇਸ ਵੇਲੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈਣ ਲਈ। ਦੂਸਰੇ ਪਾਸੇ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਦੇ ਵੱਲੋਂ ਜਵਾਨਾਂ ਨੂੰ ਰੋਕਣ ਦੀ ਪੂਰਨ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਹੁਣ ਤੱਕ ਜਿਹੜੀ ਹੈ ਕਈ ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਚੁੱਕੇ ਨੇ ਤੇ ਇਸ ਲਗਾਤਾਰ ਰੋਕਾ ਟੋਕੀ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਦੀ ਹੱਥ ਦਾ ਹੱਡੀ ਟੁੱਟ ਜਾਂਦੀ ਹੈ। ਦਰਅਸਲ ਵੀਹ ਫਰਵਰੀ ਵਾਲੇ ਦਿਨ ਕਿਸਾਨਾਂ ਨੂੰ ਪੋਕਲੀਨ ਮਸ਼ੀਨ ਨੂੰ ਲੈ ਕੇ ਜਾਣਾ ਖਨੌਰੀ ਬਾਰਡਰ ਦੇ ਉੱਤੇ ਪੂਰਨ ਤੌਰ ਤੇ ਬੈਨ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਪੋਕਲੀਨ ਮਸ਼ੀਨ ਨੂੰ ਰੋਕਣ ਦੇ ਲਈ ਅੱਗੇ ਆਏ ਐਸਪੀ ਰੈਂਕ ਦੇ ਅਧਿਕਾਰੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਗੰਭੀਰ ਉਹ ਜ਼ਖਮੀ ਹੋਏ ਨੇ। ਉਹਨਾਂ ਦੀ ਜਿਹੜੀ ਕਲਾਈ ਹੈ ਤੇ ਮੋਢੇ ਦੇ ਉੱਤੇ ਸੱਟ ਲੱਗੀ ਹੈ, ਹੱਡੀ ਟੁੱਟ ਗਈ ਹੈ। ਜ਼ਖਮੀ ਅਧਿਕਾਰੀ ਨੂੰ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਅਧਿਕਾਰੀ ਦੀ ਪਹਿਚਾਣ ਕਮਾਂਡੋ ਬਟਾਲੀਅਨ ਦੇ ਕਮਾਂਡਰੇਟਰ joginder singh cheema ਦੇ ਰੂਪ ਦੇ ਵਿੱਚ ਹੋਈ ਹੈ। ਗੱਲਬਾਤ ਭਾਸਕਰ ਦੇ ਵੱਲੋਂ ਕੀਤੀ ਗਈ ਹੈ। ਦੈਨਿਕ ਭਾਸਕਰ ਦੀ ਰਿਪੋਰਟ ਦੇ ਅਨੁਸਾਰ ਉਹਨਾਂ ਨੇ ਗੱਲਬਾਤ ਦੇ ਵਿੱਚ ਦੱਸਿਆ ਹੈ ਕਿ ਜੋਗਿੰਦਰ ਚੀਮਾ ਦਾ ਕਹਿਣਾ ਹੈ, ਪੋਕਲੀਨ ਮਸ਼ੀਨਾਂ ਨੂੰ ਰੋਕਦੇ ਵੇਲੇ ਉਹਨਾਂ ਦੀ ਕਲਾਈ ਜਿਹੜੀ ਹੈ ਉਹ ਚੜ੍ਹ ਜਾਂਦੀ ਹੈ, ਉੱਥੇ ਹੱਡੀ ਤੇ ਉੱਤੇ ਸੱਟ ਲੱਗ ਜਾਂਦੀ ਹੈ। ਇਸੇ ਦੌਰਾਨ ਕਿਸਾਨ ਕਿਸਾਨਾਂ ਨੂੰ ਵੀ ਧੱਕਾ ਲੱਗਿਆ ਸੀ ਤੇ ਜਿਹੜੀ ਮਸ਼ੀਨ ਜਿਹੜਾ ਦੇ ਨਾਲ ਉਹਨਾਂ ਦੇ ਮੋਢਾ ਆਪਸ ਦੇ ਵਿੱਚ ਟਕਰਾ ਜਾਂਦਾ, ਜਿਸ ਕਾਰਨ ਉਹਨਾਂ ਨੂੰ ਗੰਭੀਰ ਸੱਟ ਲੱਗਦੀ ਹੈ, ਜ਼ਖਮੀ ਹੋ ਜਾਂਦੀ ਹੈ। ਇਸ ਕਾਰਨ ਉਹਨਾਂ ਦੇ ਕੁਝ ਸਮੇਂ ਬਾਅਦ ਜਿਹੜੀ ਉਹਨਾਂ ਦੀ ਕਲਾਈ ਹੈ ਹੱਥ ਦੀ, ਉਸਨੇ ਕੰਮ ਕਰਨਾ ਬੰਦ ਕਰ ਦਿੱਤਾ, ਹੱਥ ਦੇ ਵਿੱਚ ਵੀ ਸੋਜ ਆ ਜਾਂਦੀ ਹੈ। ਕਲਾਈ ਤੇ ਮੋਢਾ ਇਸ ਵੇਲੇ ਪੂਰਨ ਤੌਰ ਤੇ ਡੈਮੇਜ ਹੋ ਚੁੱਕਿਆ ਹੈ। ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਰਾਜਪੁਰਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਉੱਥੇ ਉਹਨਾਂ ਦੀ ਹੱਡੀ ਨੂੰ ਪਲਾਸਟਰ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਅੰਦਰੂਨੀ ਚੈੱਕਅਪ ਦੇ ਦੌਰਾਨ ਨਿੱਜੀ ਹਸਪਤਾਲ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸੀ। ਚੀਮਾ ਨੇ ਦੱਸਿਆ ਕਿ A D G P commando A K Pandey, I G Sukhchain Singh Gill, D G P Arpit Shukla ਤੇ ਪਟਿਆਲਾ ਰੇਂਜ ਦੇ ਸੀਨੀਅਰ ਅਧਿਕਾਰੀ ਲਗਾਤਾਰ ਉਹਨਾਂ ਦਾ ਹਾਲ ਚਾਲ ਪੁੱਛ ਰਹੇ ਨੇ। ਚੀਮਾ ਦਾ ਕਹਿਣਾ ਹੈ ਕਿ ਪਾਵਰ ਲਿਫਟਿੰਗ ਦੇ ਉਹ ਖਿਡਾਰੀ ਨੇ, ਏਸ਼ੀਆ ਰਿਕਾਰਡ ਹੋਲਡਰ ਨੇ ਤੇ ਪੰਜ ਵਾਰ ਏਸ਼ੀਅਨ ਚੈਂਪੀਅਨ ਅਤੇ ਵਰਲਡ ਨੰਬਰ ਤੇ ਤਿੰਨ ਹਾਸਲ ਕਰ ਚੁੱਕੇ ਨੇ। ਤਾਂ ਇਸ ਦੌਰਾਨ ਹੀ ਲਗਾਤਾਰ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ ਤੇ ਪੰਜਾਬ ਪੁਲਿਸ ਵੀ ਪੂਰਨ ਤੌਰ ਤੇ ਜ਼ੋਰ ਅਜ਼ਮਾ ਰਹੀ ਹੈ। ਜਿਸ ਦਿਨ ਦਿੱਲੀ ਕੂਚ ਦਾ ਪ੍ਰੋਗਰਾਮ ਕਿਸਾਨਾਂ ਦੇ ਵੱਲੋਂ ਉਲੀਕਿਆ ਗਿਆ ਸੀ, ਉਸ ਦਿਨ ਕਿਸਾਨਾਂ ਨੂੰ ਰੋਕਣ ਦੇ ਲਈ ਖਾਸ ਤੌਰ ਦੇ ਉੱਤੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਅਧਿਕਾਰਤ ਤੌਰ ਤੇ ਚਿੱਠੀ ਜਿਹੜੀ ਹੈ ਹਰਿਆਣਾ ਡੀਜੀਪੀ ਦੇ ਵੱਲੋਂ ਲਿਖੀ ਗਈ ਸੀ। ਪੋਕਲੀਨ ਮਸ਼ੀਨਾਂ, ਹੈਵੀ ਮਸ਼ੀਨਾਂ ਨੂੰ ਜਿਹੜੀ ਹੈ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਪੂਰਨ ਤੌਰ ਤੇ ਰੋਕਿਆ ਜਾਵੇ। ਇਸ ਰੋਕਾ ਰੋਕਾਈ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਕਈ ਹੋਰ ਕਿਸਾਨ ਵੀ ਜ਼ਖਮੀ ਹੋ ਜਾਂਦੇ ਨੇ। ਇੱਕ ਸੌ ਵੀਹ ਦੇ ਤਕਰੀਬਨ ਕਿਸਾਨ ਜਿਨ੍ਹਾਂ ਨੂੰ ਹਲਕੀ ਥੋੜੇ ਬਹੁਤ ਚੋਟਾਂ ਲੱਗੀਆਂ ਨੇ ਤੇ ਸੌ ਤੋਂ ਵੱਧ ਕਿਸਾਨ ਗੰਭੀਰ ਰੂਪ ਦੇ ਨਾਲ ਇਸ ਦੌਰਾਨ ਜ਼ਖਮੀ ਹੋ ਜਾਂਦੇ ਨੇ। ਇਸ ਦੌਰਾਨ ਹੁਣ ਤੱਕ ਸੱਤ ਮੌਤਾਂ ਹੋ ਚੁੱਕੀਆਂ ਨੇ, ਜਿਸ ਵਿੱਚ ਹੰਝੂ ਗੈਸ ਦੇ ਕਾਰਨ ਹਾਰਟ ਅਟੈਕ ਦੇ ਨਾਲ ਦੋ ਮੌਤਾਂ, ਗੋਲੀ ਲੱਗਣ ਦੇ ਕਾਰਨ ਇੱਕ ਕਿਸਾਨ ਦੀ ਮੌਤ ਹੋਈ ਹੈ। ਲਗਾਤਾਰ ਕਿਸਾਨ ਤਾਂ ਸੰਘਰਸ਼ ਕਰ ਹੀ ਰਹੇ ਨੇ, ਪਰ ਦੂਸਰੇ ਹੀ ਪਾਸੇ ਜਾਨੀ ਤੇ ਮਾਲੀ ਨੁਕਸਾਨ ਵੀ ਕਾਫੀ ਜ਼ਿਆਦਾ ਹੋ ਰਿਹਾ ਹੈ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।